ਬਠਿੰਡਾ ਵਿੱਚ ਪਿਛਲੇ ਦਿਨੀ ਇੱਕ ਪੰਪ ਤੋਂ ਅਸਲਾ ਚੋਰੀ ਕਰਨ ਵਾਲੇ ਤਿੰਨ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਹੈ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦਿਹਾਤੀ ਹੀਨਾ ਗੁਪਤਾ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਪੰਪ ਤੋਂ ਅਸਲਾ ਚੋਰੀ ਕਰਨ ਵਾਲੇ ਤਿੰਨ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਆ, ਕੀ ਕਹਿਣਾ ਚਾਹੋਗੇ?
ਜੀ, ਸਾਨੂੰ 11-12 ਦੀ ਦਰਮਿਆਨੀ ਰਾਤ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜੋਧਪੁਰ ਰੋਮਾਣਾ ਪਿੰਡ ਦੇ ਵਿੱਚ ਰਿਲਾਇੰਸ ਦਾ ਪੈਟਰੋਲ ਪੰਪ ਹੈ, ਜਿੱਥੇ ਜਿਹੜਾ ਸਿਕਿਉਰਿਟੀ ਗਾਰਡ ਡਿਪਲੋਇਡ ਹੁੰਦਾ, ਉੱਥੇ ਰਾਈਫਲ ਚੋਰੀ ਹੋਈ ਹੈ। ਮੌਕੇ ਤੇ ਸੀਆਈਏ ਦੀ ਟੀਮਸ ਤੇ ਸਦਰ ਥਾਣੇ ਦੀ ਟੀਮ ਇਮੀਡੀਏਟਲੀ ਪਹੁੰਚੀ। ਉਹਨਾਂ ਨੇ ਦੇਖਿਆ ਸੀਸੀਟੀਵੀ ਫੁਟੇਜ ਨਾਲ ਕਿ ਤਿੰਨ ਬੰਦੇ ਬਾਈਕ ਤੇ ਆਂਦੇ ਆ। ਉਹਨਾਂ ਨੇ ਸਿਕਿਉਰਿਟੀ ਗਾਰਡ ਨੂੰ ਪੈਟਰੋਲ ਪੰਪ ਤੇ ਤੇਲ ਪਾਉਣ ਲਈ ਕਿਹਾ। ਜਿੱਦਾਂ ਹੀ ਸਿਕਿਉਰਿਟੀ ਗਾਰਡ ਆਪਣੇ ਕਮਰੇ ਚੋਂ ਬਾਹਰ ਆਇਆ, ਉਹ ਕਮਰੇ ਦੇ ਵਿੱਚ ਵੜ ਕੇ ਉਹਦੀ ਰਾਈਫਲ ਤੇ ਇੱਕ ਬੈਗ ਲੈ ਕੇ ਫਰਾਰ ਹੋ ਗਏ ਮੌਕੇ ਤੋਂ। ਇਹਦੇ ਤਹਿਤ ਅਸੀਂ ਮੁਕੱਦਮਾ ਨੰਬਰ 212 ਸਦਰ ਥਾਣੇ ਦਰਜ ਕੀਤਾ ਚੋਰੀ ਦਾ, ਤੇ ਸਦਰ ਥਾਣੇ ਦੀ ਟੀਮ ਨੂੰ ਉਦੋਂ ਸਫਲਤਾ ਪ੍ਰਾਪਤ ਹੋਈ ਜਦੋਂ ਅਸੀਂ ਇਹ ਤਿੰਨੋਂ ਅਕਿਊਜ਼ਡ ਆ, ਇਹਨਾਂ ਨੂੰ ਰਾਉਂਡ ਅਪ ਕਰ ਲਿਆ।
ਮੈਮ, ਜੇ ਗੱਲ ਕਰੀਏ ਮਕਸਦ ਕੀ ਸੀਗਾ ਇਹਨਾਂ ਦਾ?
ਦੇਖੋ, ਇਹਨਾਂ ਦੀ ਜਿਹੜੀ ਇੰਟਰੋਗੇਸ਼ਨ ਤੋਂ ਸਾਨੂੰ ਰਿਵੀਲ ਹੋਇਆ, ਜਿਹੜਾ ਮੇਨ ਅਕਿਊਜ਼ ਹੈ ਲਖਵਿੰਦਰ ਉਰਫ ਲੱਖੀ, 24 ਸਾਲਾਂ ਦਾ, ਇਹ ਬਾਂਡੀ ਦਾ ਰਹਿਣ ਵਾਲਾ ਹੈ। ਇਹਨੇ ਬਾਹਰ ਜਾਣਾ ਸੀ ਤੇ ਇਹਨੂੰ ਈਜ਼ੀ ਮਨੀ ਚਾਹੀਦੀ ਸੀਗੀ, ਤਾਂ ਇਹਨੇ ਰਾਈਫਲ ਯੂਜ਼ ਕਰਕੇ ਕਿਸੇ ਵੱਡੀ ਵਾਰਦਾਤ ਨੂੰ, ਜਿਵੇਂ ਏਟੀਐਮ ਜਾਂ ਬੈਂਕ ਲੁੱਟ ਕੇ ਇਹਨੇ ਪੈਸੇ ਲੈਣੇ ਸੀ। ਉਹਦੇ ਵਾਸਤੇ ਇਹਨਾਂ ਨੇ ਰਾਈਫਲ ਦਾ ਮਿਸਯੂਜ਼ ਕਰਨਾ ਸੀ। ਤੇ ਜਿਹੜਾ ਇਹਦੇ ਨਾਲ ਕੋ ਅਕਿਊਜ਼ਡ ਹੈ ਦਾਨਿਸ਼, ਉਹਦੀ ਕੋਈ ਪਰਸਨਲ ਰਾਈਵਲਰੀ ਸੀ ਫਿਰੋਜ਼ਪੁਰ ਦੇ ਵਿੱਚ। ਉਹਨੇ ਇਹ ਰਾਈਫਲ ਯੂਜ਼ ਕਰਕੇ ਕੋਈ ਉੱਥੇ ਕਿਸੇ ਦਾ ਕਤਲ ਕਰਨਾ ਸੀ।
ਮੈਮ, ਇਹ ਬੇਸਿਕ ਤਿੰਨੋਂ ਜਣੇ ਕੰਮ ਕੀ ਕਰਦੇ ਆ ਇਹ?
ਇੱਕ ਤਾਂ ਜੀ ਜੁਵਨਾਈਲ ਹੈ, ਜਿਹੜਾ ਇੱਕ ਲਖਵਿੰਦਰ ਹੈ, ਇਹ ਜ਼ੋਮੈਟੋ ਦਾ ਡਿਲੀਵਰੀ ਬॉय ਹੈ, ਤੇ ਜਿਹੜਾ ਦਾਨਿਸ਼ ਹੈ, ਇੱਕ ਸਟੂਡੈਂਟ ਹੈ।
ਤੇ ਰਹਿਣ ਵਾਲੇ ਬੇਸਿਕ ਬਠਿੰਡਾ ਦੇ ਹੀ ਹੈ ਜੀ?
ਦਾਨਿਸ਼ ਇਹਨਾਂ ਵਿੱਚੋਂ ਜੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਉਹ 3 ਮਹੀਨੇ ਪਹਿਲਾਂ ਹੀ ਇੱਥੇ ਰੈਂਟ ਤੇ ਰਹਿਣ ਆਇਆ ਸੀ, ਤੇ ਜਿਹੜਾ ਲਖਵਿੰਦਰ ਹੈ, ਇਹ ਬਾਂਡੀ ਪਿੰਡ ਸੰਗਤ ਦਾ ਹੈ, ਬਟ ਇਹ ਵੀ ਰੈਂਟ ਤੇ ਕਮਰਾ ਲੈ ਕੇ ਊਧਮ ਸਿੰਘ ਨਗਰ ਰਹਿ ਰਿਹਾ ਸੀ।
ਮੈਡਮ, ਇਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਬਠਿੰਡਾ ਪੁਲਿਸ ਵੱਲੋਂ?
ਇਹਨਾਂ ਤੇ ਜੀ ਅਸੀਂ ਇੱਕ ਪਰਚਾ ਦਰਜ ਕਰਤਾ ਹੈ ਸਦਰ ਥਾਣੇ 'ਚ 212 ਚੋਰੀ ਦਾ, ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਪਹਿਲਾਂ ਇਹ ਕਿਸੇ ਕਿਸੇ ਨੂੰ ਹੋਰ ਵਾਰਦਾਤ ਦੇ ਵਿੱਚ ਇਹਨਾਂ ਨੇ, ਕਿਉਂਕਿ ਇਹਨਾਂ ਨੇ 2 ਦਿਨ ਪਹਿਲਾਂ ਹੀ ਬਾਈਕ ਵੀ ਚੋਰੀ ਕੀਤੀ ਹੈ, ਜਿਸ ਬਾਈਕ ਨੂੰ ਉਹਨਾਂ ਨੇ ਯੂਜ਼ ਕੀਤਾ ਇਸ ਇਨਸੀਡੈਂਟ ਨੂੰ ਅੰਜਾਮ ਦੇਣ ਲਈ।
ਮੈਮ, ਜੇ ਗੱਲ ਕਰੀਏ ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈ?
ਨਹੀਂ ਜੀ, ਇਹਨਾਂ ਤੇ ਇਹ ਫਰਸਟ ਕ੍ਰਿਮੀਨਲ ਕੇਸ ਹੈ ਇਹਨਾਂ ਦਾ, ਪਹਿਲਾਂ ਕੋਈ ਮਾਮਲਾ ਦਰਜ ਨਹੀਂ।
ਮੈਮ, ਜਿਹੜੇ ਵਿਅਕਤੀ ਕ੍ਰਾਈਮ ਨੂੰ ਮਜ਼ਾਕ ਸਮਝਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਉਹਨਾਂ ਲਈ ਇਹੀ ਮੈਸੇਜ ਹੈ ਕਿ ਅਲਟੀਮੇਟਲੀ ਉਹਨਾਂ ਦੇ ਜਿਹੜੇ ਮੁੰਡੇ ਹੁੰਦੇ ਆ ਜੋ ਇਸ ਚੀਜ਼ ਤੋਂ ਇਨਸਪੀਰੇਸ਼ਨ ਲੈਂਦੇ ਆ, ਉਹਨਾਂ ਲਈ ਉਹਨਾਂ ਦੀ ਸ਼ੈਲਫ ਲਾਈਫ ਬਹੁਤ ਘੱਟ ਹੈ। ਪੁਲਿਸ ਅਲਟੀਮੇਟਲੀ ਇਹਨਾਂ ਨੂੰ ਟਰੈਕ ਡਾਊਨ ਕਰ ਹੀ ਲੈਂਦੀ ਹੈ ਤੇ ਆਪਣੀ ਪੂਰੀ ਜ਼ਿੰਦਗੀ ਇਹਨਾਂ ਦੀ ਇਸ ਚੀਜ਼ 'ਚ ਬਹਿ ਕੇ ਖਰਾਬ ਹੋ ਜਾਂਦੀ ਹੈ। ਤੇ ਉਹਨਾਂ ਨੂੰ ਇਹੀ ਮੈਸੇਜ ਹੈ ਕਿ ਉਹ ਆਪਣੀ ਐਨਰਜੀ ਕਿਸੇ ਪੋਜ਼ਿਟਿਵ ਡਾਇਰੈਕਸ਼ਨ ਵੱਲ ਲਾਉਣ, ਨਾ ਕਿ ਕ੍ਰਾਈਮ ਵੱਲ।
ਮੈਮ, ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਹਾਂਜੀ, ਇਹਨਾਂ ਦਾ ਪੇਸ਼ ਕਰਕੇ ਰਿਮਾਂਡ ਲੈ ਲਿਆ ਗਿਆ।
ਮੈਮ, ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕ੍ਰਾਈਮ ਕਰਨ ਵਾਲੇ ਵਿਅਕਤੀ ਨੂੰ ਜੀ ਇਹੀ ਮੈਸੇਜ ਹੈ ਕਿ Bathinda Police is very strictly against crime, ਤੇ ਇਦਾਂ ਦੇ ਕੋਈ ਵੀ ਵਾਰਦਾਤ ਹੁੰਦੀ ਹੈ ਜਿਹਦੇ ਵਿੱਚ ਸਨੈਚਿੰਗ ਜਾਂ ਕੋਈ ਵੀ, ਤੇ ਉਹਨੂੰ ਅਸੀਂ ਬਿਲਕੁਲ ਸੀਰੀਅਸਲੀ ਲੈ ਕੇ ਇਮੀਡੀਏਟਲੀ ਸਾਨੂੰ ਹੁੰਦਾ ਕਿ ਪਬਲਿਕ ਨੂੰ ਜਸਟਿਸ ਦਿਵਾਇਆ ਜਾਏ।
ਮੈਮ, ਜਿਹੜੇ ਵਿਅਕਤੀ ਵਾਰ-ਵਾਰ ਕ੍ਰਾਈਮ ਕਰਦੇ ਹੈਗੇ ਆ, ਉਹਨਾਂ ਤੇ ਬਠਿੰਡਾ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ?
ਜਿਹੜੇ ਜੀ ਬਾਰ-ਬਾਰ ਸਾਡੇ ਕੋਲ ਕ੍ਰਿਮੀਨਲ ਰਿਕਾਰਡ ਹੈ, ਜਿਨ੍ਹਾਂ ਤੇ ਦੋ ਜਾਂ ਦੋ ਤੋਂ ਵੱਧ ਮੁਕੱਦਮੇ ਦਰਜ ਹੈ, ਉਹਨਾਂ ਤੇ ਹਿਸਟਰੀ ਸ਼ੀਟ ਤਿਆਰ ਕੀਤੇ ਜਾਂਦੇ ਆ, BC ਉਹਨਾਂ ਨੂੰ ਬਣਾਇਆ ਜਾਂਦਾ ਹੈ ਤੇ ਉਹਨਾਂ ਤੇ ਆਪਾਂ ਟਾਈਮ ਟੂ ਟਾਈਮ ਜਦੋਂ ਬੇਲ ਆਊਟ ਹੋ ਕੇ ਬਾਹਰ ਆ ਜਾਂਦੇ, ਉੱਤੇ ਸਟ੍ਰਿਕਟ ਸਰਵੇਲੈਂਸ ਰੱਖਦੇ ਆ।
ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਕ੍ਰਾਈਮ ਕਰਨ ਵਾਲੇ ਵਿਅਕਤੀ ਨੂੰ ਇਹੀ ਮੈਸੇਜ ਹੈ ਕਿ ਜਿਹੜੇ ਵੀ ਇਹ ਕ੍ਰਾਈਮ, ਸੈਂਸੇਸ਼ਨਲ ਕ੍ਰਾਈਮ ਜਾਂ ਹੀਨੀਅਸ ਕ੍ਰਾਈਮ ਉਸ ਟਾਈਮ ਆ ਕੇ ਕਰ ਦਿੰਦੇ ਆ, ਇਹ ਬਹੁਤ ਲੰਬਾ ਸਮਾਂ ਨਹੀਂ ਚੱਲਦੇ। ਇਹ ਇੱਕ ਜਾਂ ਦੋ ਵਾਰਦਾਤਾਂ ਤੋਂ ਬਾਅਦ ਇਹ ਫੜੇ ਜਾਂਦੇ ਆ ਤੇ ਉਹਦੇ ਕਰਕੇ ਇਹਨਾਂ ਦੀ ਸਾਰੀ ਜ਼ਿੰਦਗੀ ਬਾਅਦ ਚੋਂ ਖਰਾਬ ਹੋ ਜਾਂਦੀ ਹੈ। ਇਸ ਲਈ ਇਹੀ ਮੈਸੇਜ ਹੈ ਕਿ ਇਹ ਜਿਨ੍ਹਾਂ ਨੂੰ ਕੋਈ ਕਿਸੇ ਦੇ ਖਿਲਾਫ ਕੋਈ ਗ੍ਰੀਵੈਂਸ ਹੈ ਤਾਂ ਇਹ ਪੁਲਿਸ ਦਾ ਸਹਾਇਤਾ ਲੈ ਸਕਦੇ, ਸਾਨੂੰ ਇਨਫੋਰਮ ਕਰਨ, we'll bring justice to them, ਨਾ ਕਿ ਆਪ ਕ੍ਰਾਈਮ ਦੇ ਵਿੱਚ ਇਨਵੋਲਵ ਹੋ ਜਾਣ। ਬਿਲਕੁਲ ਜੀ, ਇਹਨਾਂ ਦੇ ਖਿਲਾਫ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਇਹਨਾਂ ਦੇ ਡੋਜ਼ੀਅਰ ਪ੍ਰਿਪੇਅਰ ਕੀਤੇ ਜਾਂਦੇ, ਸਰਕੂਲੇਟ ਕੀਤੇ ਜਾਂਦੇ ਤੇ ਟਾਈਮ ਟੂ ਟਾਈਮ ਇਹਨਾਂ ਤੇ ਸਟ੍ਰਿਕਟ ਸਰਵੇਲੈਂਸ ਰੱਖੀ ਜਾਂਦੀ ਹੈ ਤਾਂ ਕਿ ਇਹ ਕੋਈ ਫਿਊਚਰ 'ਚ ਕੋਈ ਹੋਰ ਕ੍ਰਾਈਮ ਨਾ ਕਰਨ।
ਬਿਲਕੁਲ ਜੀ ਬਿਲਕੁਲ, ਏਸੀ ਡੀਐਸਪੀ ਬਠਿੰਡਾ ਦਿਹਾਤੀ ਹੀਨਾ ਗੁਪਤਾ, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਕਿਸੇ ਕਿਸਮ ਤੇ ਜਿਹੜਾ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, ਬਠਿੰਡਾ।